ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਗਾਇਕ Rajvir Jawanda ਦੇ ਬਾਰੇ, ਜੋ ਕਿ ਬੀਤੇ ਦਿਨੀ ਆਪਣੇ ਫੈਨਸ ਨੂੰ, ਆਪਣੇ ਪਰਿਵਾਰ ਨੂੰ, ਦੁਨੀਆ ਨੂੰ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ। ਪੰਜਾਬੀ ਗਾਇਕ Rajvir Jawanda ਪਹਿਲੇ ਫਿਲਮ ਇੰਡਸਟਰੀ, ਮਿਊਜ਼ਿਕ ਇੰਡਸਟਰੀ ਵਿੱਚ ਆਉਣ ਤੋਂ ਪਹਿਲਾਂ ਪੁਲਿਸ ਲਾਈਨ ਦੇ ਵਿੱਚ ਸਨ। ਉਹਨਾਂ ਦੀ ਇਹ ਜਰਨੀ ਕਿਵੇਂ ਦੀ ਰਹੀ ਸੀ, ਕਿਵੇਂ ਸ਼ੁਰੂ ਹੋਈ ਸੀ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। Rajvir Jawanda, ਜਿਨ੍ਹਾਂ ਨੂੰ ਲੈ ਕੇ ਅ, ਹਰ ਕੋਈ ਅਰਦਾਸ ਕਰ ਰਿਹਾ ਸੀ ਜਦੋਂ ਉਹ ਫੋਰਟਿਸ ਹਸਪਤਾਲ ਦੇ ਵਿੱਚ ਮੌਜੂਦ ਸਨ, ਤਾਂ ਪੰਜਾਬੀ ਕਲਾਕਾਰ ਜੋ ਕਿ ਉਹਨਾਂ ਦੇ ਦੋਸਤ ਵੀ ਸੀ, ਉਹ ਵੀ ਉਹਨਾਂ ਨੂੰ ਨਿੱਤ ਮਿਲਣ ਦੇ ਲਈ ਪਹੁੰਚਦੇ ਸਨ, ਤਾਂ ਹਰ ਕਿਸੇ ਨੂੰ ਅਰਦਾਸ ਕਰਨ ਦੀ ਗੱਲ ਵੀ ਆਖਦੇ ਰਹੇ ਆ। ਅੱਜ ਗੱਲ ਕਰਾਂਗੇ Rajvir Jawanda ਦੇ ਸਫ਼ਰ ਦੇ ਬਾਰੇ, ਜੋ ਕਿ ਕਾਫੀ ਜ਼ਿਆਦਾ ਪ੍ਰੇਰਨਾਦਾਇਕ ਵੀ ਰਿਹਾ। ਦੱਸ ਦਈਏ ਕਿ Rajvir Jawanda ਦੇ ਵੱਲੋਂ ਹੀ ਇੱਕ ਵਾਰ ਦੱਸਿਆ ਗਿਆ ਸੀਗਾ ਕਿ ਉਹਨਾਂ ਦਾ ਪਰਿਵਾਰ ਜੋ ਸੀਗਾ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਿਹਾ ਸੀ, ਜਿਸ ਦੇ ਚੱਲਦਿਆਂ ਉਹਨਾਂ ਨੇ ਵੀ ਪੰਜਾਬ ਪੁਲਿਸ ਜੁਆਇਨ ਕੀਤੀ ਸੀ। ਪਰ ਗਾਉਣ ਨੂੰ ਲੈ ਕੇ ਉਹਨਾਂ ਦਾ ਜਨੂੰਨ ਜੋ ਸੀਗਾ ਕਦੇ ਵੀ ਘੱਟ ਨਹੀਂ ਹੋਇਆ ਸੀ, ਕਿਉਂਕਿ ਗਾਇਕ ਨੂੰ ਸ਼ੁਰੂਆਤੀ ਦਿਨਾਂ ਤੋਂ ਹੀ ਗਾਉਣ ਦਾ ਕਾਫੀ ਸ਼ੌਂਕ ਸੀਗਾ। ਉਹਨਾਂ ਦੀਆਂ ਕਈ ਵੀਡੀਓਜ਼ ਵੀ ਵਾਇਰਲ ਹੋਈਆਂ, ਜਿਸ ਦੇ ਵਿੱਚ ਉਹ ਸਟੇਜ ਐਕਟਿੰਗ ਕਰਦਿਆਂ ਹੋਇਆ ਵੀ ਨਜ਼ਰ ਆਏ ਨੇ। ਗਾਇਕ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਜ਼ਿੰਦਗੀ 'ਚ ਅਨੁਸ਼ਾਸਨ ਕਿਵੇਂ ਰਹਿਣਾ ਅਤੇ ਕਿਵੇਂ ਆਪਣੇ ਵੱਡੇ ਛੋਟੇ ਕੰਮ ਕਰਨੇ ਆ, ਇਹ ਉਹਨਾਂ ਨੂੰ ਪੰਜਾਬ ਪੁਲਿਸ ਦੇ ਦੌਰਾਨ ਹੀ ਅ, ਪਤਾ ਲੱਗਿਆ ਸੀ। ਇੱਥੇ ਹੀ ਉਹਨਾਂ ਨੇ ਸਿਖਲਾਈ ਲਈ ਸੀ ਤੇ ਇਹ ਤੋਂ ਬਾਅਦ ਉਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਈਆਂ ਸੀ। ਨੌਂ ਸਾਲ ਦੇ ਕਰੀਬ ਉਹਨਾਂ ਨੇ ਕੰਮ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ। ਪਰ ਪੰਜਾਬੀ ਇੰਡਸਟਰੀ ਨੇ ਵੀ ਉਹਨਾਂ ਨੂੰ ਬਹੁਤ ਪਿਆਰ ਦਿੱਤਾ, ਉਹਨਾਂ ਦੇ ਗੀਤਾਂ ਨੂੰ ਬਹੁਤ ਪਸੰਦ ਕੀਤਾ। ਦੱਸ ਦਈਏ ਕਿ ਸਤਾਈ ਸਤੰਬਰ ਦਾ ਉਹ ਕਾਲਾ ਦਿਨ ਸੀ ਜਦੋਂ Rajvir Jawanda ਦਾ ਇੱਕ ਐਕਸੀਡੈਂਟ ਹੋਇਆ ਸੀ ਅ, ਹਿਮਾਚਲ ਪ੍ਰਦੇਸ਼ ਦੇ ਵਿੱਚ, ਜਿੱਥੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਸੀ। ਪਹਿਲੇ ਉਹਨਾਂ ਨੂੰ ਅ, ਉੱਥੋਂ ਦੇ ਹੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ, ਜਿੱਥੋਂ ਦੇ ਡਾਕਟਰਸ ਨੇ ਉਹਨਾਂ ਨੂੰ ਅੱਗੇ ਰੈਫਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਅ, ਗਾਇਕ ਨੂੰ ਅ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਗਿਆਰਾਂ ਬਾਰਾਂ ਦਿਨ ਲਗਾਤਾਰ ਟਰੀਟਮੈਂਟ ਚੱਲਿਆ, ਪਰ ਹਾਲਤ ਕ੍ਰਿਟੀਕਲ ਚੱਲ ਰਹੀ ਸੀ ਔਰ ਮਲਟੀਪਲ ਔਰਗਨ ਫੇਲੀਅਰ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਪਰਿਵਾਰ ਦੇ ਵੱਲੋਂ ਵੀ ਅਖੰਡ ਪਾਠ ਸਾਹਿਬ ਰਖਵਾਇਆ ਗਿਆ ਸੀ ਔਰ ਲੋਕ ਅਰਦਾਸਾਂ ਕਰ ਰਹੇ ਸੀ, ਦੇਗ ਲੈ ਕੇ ਪਹੁੰਚ ਰਹੇ ਸੀਗੇ ਔਰ Rajvir Jawanda ਦੀ ਸਿਹਤਯਾਬੀ ਦੀ ਅਰਦਾਸ ਕਰ ਰਹੇ ਸੀਗੇ, ਪਰ ਗਾਇਕ ਨਹੀਂ ਰਹੇ, ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਹਰ ਕਿਸੇ ਫੈਨ ਦੀ ਅੱਖ ਨਮ ਸੀ, ਗਾਇਕ ਦੀ ਅੱਖ ਨਮ ਸੀ। ਪੰਜਾਬੀ ਕਲਾਕਾਰ ਉੱਥੇ ਪਹੁੰਚ ਰਹੇ ਸਨ ਜਦੋਂ Rajvir Jawanda ਨੂੰ ਅੰਤਿਮ ਵਿਦਾਈ ਦੇਣੀ ਸੀ, ਤਾਂ ਹਰ ਕੋਈ ਦੁਖੀ ਸੀ। ਜੇਕਰ ਗਾਇਕ ਦੇ ਅ, ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਬਹੁਤ ਸਾਰੇ ਗੀਤਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੂੰ ਬਹੁਤ ਪਸੰਦ ਕੀਤਾ ਗਿਆ, ਪਿਆਰ ਦਿੱਤਾ ਗਿਆ ਔਰ ਅਕਸਰ ਕਿਹਾ ਜਾਂਦਾ ਕਿ Rajvir Jawanda ਉਹ ਕਲਾਕਾਰ ਰਹੇ ਨੇ ਜਿਨ੍ਹਾਂ ਨੇ ਪੰਜਾਬ, ਪੰਜਾਬੀ ਵਿਰਸੇ ਦੇ ਲਈ ਬਹੁਤ ਸੋਹਣਾ ਕੰਮ ਕੀਤਾ। Rajvir Jawanda ਦੇ ਜੇਕਰ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਕੰਗਣੀ ਵਰਗੇ ਗੀਤ ਉਹਨਾਂ ਦੇ ਬਹੁਤ ਜ਼ਿਆਦਾ ਮਸ਼ਹੂਰ ਹੋਏ ਨੇ। ਉਹਨਾਂ ਨੇ ਅ, ਗਿੱਪੀ ਗਰੇਵਾਲ ਦੇ ਨਾਲ ਵੀ ਫਿਲਮ ਸੂਬੇਦਾਰ ਜੋਗਿੰਦਰ ਸਿੰਘ ਦੇ ਵਿੱਚ ਕੰਮ ਕੀਤਾ ਸੀ। ਇਸ ਤੋਂ ਇਲਾਵਾ ਵੀ ਦੋ ਫਿਲਮਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਸੀ ਤੇ ਹੁਣ ਵੀ ਅਜਿਹਾ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਜਾਣ ਮਗਰੋਂ ਵੀ ਉਹਨਾਂ ਦੇ ਬਹੁਤ ਸਾਰੇ ਗੀਤ ਪਏ ਆ ਜੋ ਕਿ ਰਿਲੀਜ਼ ਹੋਣਗੇ ਤੇ ਫੈਨਸ ਉਹਨਾਂ ਨੂੰ ਅ, ਸੁਣਨ ਦੇ ਲਈ ਵੀ ਕਾਫੀ ਐਕਸਾਈਟਿਡ ਨੇ, ਕਿਉਂਕਿ ਹੁਣ ਗਾਇਕ ਤਾਂ ਨਹੀਂ ਰਹੇ, ਪਰ ਉਹਨਾਂ ਦੀ ਆਵਾਜ਼ ਦੇ ਜ਼ਰੀਏ ਹਰ ਕੋਈ ਉਹਨਾਂ ਨੂੰ ਆਪਣੇ ਦਿਲਾਂ ਦੇ ਅੰਦਰ ਜਿਉਂਦਾ ਰੱਖੇਗਾ।